ਡੱਬ ਵਿੱਚ ਲੋਹਾ ਪਾਵਾਂ ਕੰਨੀ ਨੱਤੀਆਂ, ਕੁੜੀਆਂ ਟਿਕਾਉਣ ਨੂੰ ਨੀ ਮੁੱਛਾਂ ਰੱਖੀਆਂ। ਉਹ ਪੈਗ ਲਾ ਕੇ ਪੈਸਾ ਨਾਲੇ ਪਰੀ ਦੇ ਪਿੱਛੇ ਅਸੀਂ ਕਦੇ ਵੀ ਨਾ ਲੜੇ ਬੱਲੀਏ। ਉਹ ਸਾਡੇ ਤੇ ਹੀ ਆਉਣ ਚੜ ਚੜ ਕੇ, ਉਹ ਜਿਹੜੇ ਸਾਡੇ ਸਿਰੋਂ ਚੜੇ ਬੱਲੀਏ।
ਉਹ ਕਿਉਂ ਨਹੀਂ ਸਪੋਰਟ ਕਰਦੇ ਸੀਗੇ? ਜਿਵੇਂ ਕੁੜੀਆਂ ਲਈ ਤਾਂ ਆਪਾਂ ਕਹਿ ਦਿੰਦੇ ਆ ਵੀ ਕੁੜੀਆਂ ਲਈ ਚਲੋ ਇਹ ਫੀਲਡ ਸੇਫ ਨਹੀਂ ਹੈਗੀ, ਕੁੜੀਆਂ ਨੇ ਬਾਹਰ ਜਾਣਾ ਡਰ ਲੱਗਦਾ, ਮਾਪਿਓ ਦੇ ਮਨ 'ਚ ਡਰ ਹੁੰਦਾ, ਪਰ ਮੁੰਡੇ ਨੂੰ ਕਿਉਂ ਰੋਕਿਆ ਗਿਆ?
ਜੀ। ਮੁੰਡੇ ਨੂੰ ਮੈਂ ਇਸ ਕਰਕੇ ਕਿਉਂਕਿ ਫਾਈਨੈਂਸ਼ੀਅਲ ਪ੍ਰੋਬਲਮ, ਘਰਦੇ ਕਹਿੰਦੇ ਸੀ ਕਿ ਜਿਹੜਾ ਤੂੰ ਪੈਸਾ ਉੱਥੇ ਖਰਚ ਕਰੂੰਗਾ, ਤੂੰ ਆਪਣਾ ਕੋਈ ਕੰਮ ਵੀ ਖੋਲ ਸਕਦਾ ਹੈ ਨਾ, ਜਿਹੜਾ ਵੀਹ ਤੀਹ ਹਜ਼ਾਰ ਆ ਕੇ ਆਪਣਾ ਕੋਈ ਰੇਹੜੀ ਜਾਂ ਕੁਝ ਵੀ ਕਰ ਸਕਦਾ ਹੈ ਨਾ। ਪਰ ਮੇਰੀ ਮਾਤਾ ਸ਼੍ਰੀ ਕਹਿੰਦੇ ਸੀ ਦੋ ਰੋਟੀਆਂ ਘੱਟ ਖਾ ਲਾਂਗੇ, ਪਰ ਮੈਂ ਆਪਣੇ ਮੁੰਡੇ ਨੂੰ ਅੱਗੇ ਵਧਾਉਣਾ। ਮੰਨਿਆ ਕਿ ਗੈਰਾਂ ਨਾਲ ਦਿਲ ਲਾ ਲਿਆ, ਸਾਡਾ ਪਿਆਰ ਕਿੱਥੇ ਸਾਨੂੰ ਚਾਉਣ ਵਾਲਿਆ। ਹੁਣ ਕਿਹਦੇ ਨਾਲ ਦੁੱਖ ਸੁੱਖ ਵੰਡਦਾ, ਜਾਨ ਜਾਨ ਕਹਿ ਕੇ ਗਲ ਲਾਉਣ ਵਾਲਿਆ। ਆਬੇ ਨਿਕਲਿਆ ਸੱਚੀਓ ਗਦਾਰ, ਮੇਰੀ ਜ਼ਿੰਦਗੀ 'ਚ ਲਿਖ ਗਿਆ ਤੂੰ ਇੰਤਜ਼ਾਰ, ਇੰਤਜ਼ਾਰ। ਦੇਖੋ ਜੀ, ਜੇ ਪਲੇਟਫਾਰਮ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵਧੀਆ ਫਾਈਨੈਂਸ਼ੀਅਲ ਪ੍ਰੋਬਲਮ ਹੈ ਨਾ, ਕਿਉਂਕਿ ਜੇ ਬੰਦੇ ਦੇ ਵਿੱਚ ਅੱਜ ਦੇ ਵਿੱਚ ਟਾਈਮ ਦੇ ਵਿੱਚ ਪੈਸਾ ਹੈਗਾ ਤਾਂ ਸਮਝ ਲਓ ਸਾਰਾ ਕੁਝ ਹੈਗਾ। ਜੇ ਉਹ ਬੰਦਾ ਚਾਹੇ ਜਿੱਦਾਂ ਮਰਜ਼ੀ ਦਾ ਗਾਉਂਦਾ ਹੋਵੇ, ਉਹ ਅੱਗੇ ਆ ਜਾਂਦਾ ਆ, ਪਰ ਟੈਲੈਂਟ ਅੱਗੇ ਆ ਨਹੀਂ ਪਾਉਂਦਾ ਬਿਨਾਂ ਪੈਸੇ ਤੋਂ। ਕੁਝ ਸਟੇਜਾਂ ਐਸੀਆਂ ਮਿਲਦੀਆਂ ਨੇ ਜਿਨ੍ਹਾਂ ਤੇ ਬਹੁਤ ਜ਼ਿਆਦਾ ਪਿਆਰ ਮਿਲਦਾ, ਤੇ ਜਿਹੜੇ ਗਾਉਣ ਵਾਲੇ ਹੁੰਦੇ ਨੇ ਬੜੇ, ਮੈਂ ਮੈਂ ਮਿੰਨਤਾਂ ਕਰ ਕਰਕੇ, ਭਾਜੀ ਦਸ ਮਿੰਟ ਦੇ ਦਿਓ, ਭਾਜੀ ਵੀਹ ਮਿੰਟ ਦੇ ਦਿਓ, ਹੈ ਨਾ, ਭਾਜੀ ਇੱਕ ਗਾਣਾ ਗਾਊਂਗਾ। ਕਈ ਵਾਰ ਤਾਂ ਮੈਮ ਗਾਉਂਦੇ ਗਾਉਂਦੇ ਦੇ ਹੱਥੋਂ ਨਾ ਮਾਈਕ ਖੋਹ ਲੈਂਦੇ ਸੀਗੇ। ਮਾਰਕੀਟ ਦੇ ਵਿੱਚ ਸਾਰਾ ਦਿਨ ਮਿਹਨਤ ਕਰਦਾ ਹਾਂ, ਹੈ ਨਾ, ਸਾਡੀ ਬਾਰਾਂ ਤੇਰਾਂ ਹਜ਼ਾਰ ਰੁਪਏ ਮੈਮ ਸੈਲਰੀ ਹੈ, ਕੋਈ ਜ਼ਿਆਦਾ ਨਹੀਂ ਹੈਗੀ, ਉਸ ਨਾਲ ਆਪਣਾ ਘਰ ਦਾ ਗੁਜ਼ਾਰਾ ਕਰਦੇ ਨੇ। ਤੇ ਜਿਹੜੀ ਮੇਰੀ ਮਦਰ ਨੇ ਉਹ ਝਾੜੂ ਦਾ ਕੰਮ ਕਰਦੇ ਨੇ, ਫੈਕਟਰੀਆਂ ਦੇ ਵਿੱਚ ਝਾੜੂ ਮਾਰਨਾ, ਉਹਨਾਂ ਨਾਲ ਕਿਸੇ ਟਾਈਮ 'ਚ ਮੈਂ ਵੀ ਝਾੜੂ ਮਾਰਦਾ ਰਿਹਾ। ਤੇ ਪਰ ਚਲੋ ਮੈਂ ਥੋੜ੍ਹਾ ਜਿਹਾ ਪੜ੍ਹ ਲਿਖ ਗਿਆ ਤੇ ਥੋੜ੍ਹਾ ਮਾਰਕੀਟ ਲਾਈਨ ਦੇ ਵਿੱਚ ਆ ਗਿਆ, ਹੈ ਨਾ, ਤੇ ਥੋੜ੍ਹਾ ਬਹੁਤਾ ਇੱਦਾਂ ਚੱਲੀ ਜਾਂਦਾ ਮੈਨੂੰ। ਕਿ ਤੂੰ ਛੱਡ ਦੇ ਆਹ ਕੰਮ, ਹੈ ਨਾ, ਪੜ੍ਹਾਈ ਪੜੂਈ ਛੱਡ ਦੇ, ਤੂੰ ਆਪਣਾ ਫੈਕਟਰੀ 'ਚ ਕੰਮ ਕਰ ਲੈ, ਤੈਨੂੰ ਅੱਠ ਦਸ ਹਜ਼ਾਰ ਰੁਪਏ ਮਿਲ ਜਾਣਗੇ, ਮੇਰੇ ਨਾਲ ਲੱਗ ਜਾ। ਪਰ ਮੇਰੇ ਜਿਹੜੀ ਮਾਤਾ ਸ਼੍ਰੀ ਸੀਗੇ ਉਹ ਨਹੀਂ, ਮਤਲਬ ਉਹਨਾਂ ਨੇ ਮੈਨੂੰ ਕਦੀ ਇਹੋ ਜਿਹਾ ਕੰਮ ਨਹੀਂ ਕਰਨ ਦਿੱਤਾ। ਉਹਨਾਂ ਨੇ ਮੈਨੂੰ ਕਾਲਜ ਵੀ ਪੜ੍ਹਾਇਆ, ਹੈ ਨਾ ਜੀ, ਤੇ ਮੈਨੂੰ ਸਕੂਲ ਵੀ ਪੜ੍ਹਾਇਆ। ਬਾਪੂ ਨਾਲ ਲੜ ਲੜ ਕੇ ਕਹਿੰਦੀ ਤੂੰ ਮੁੰਡੇ ਨੂੰ ਆਪਣਾ ਕੰਮ ਕਰਨ ਦੇ ਨਾ, ਪਰ ਮੇਰੀ ਮਾਤਾ ਸ਼੍ਰੀ ਨੂੰ ਪਤਾ ਸੀਗਾ ਕਿ ਕਦੇ ਨਾ ਕਦੇ ਕੁਝ ਕਰੂਗਾ, ਹੈ ਨਾ। ਪਰ ਮੈਂ ਮੈਮ ਉਦੋਂ ਤੋਂ ਹੀ ਲੱਗਿਆ ਹੋਇਆ ਆਪਣੇ ਕੰਮ ਦੇ ਵਿੱਚ ਕਿ ਹਾਂ ਮੈਂ ਕਰਨਾ ਆ। ਖੁਸ਼ੀਆਂ ਤੂੰ ਨਾਲ ਬਾਪੂ ਆਪਣੇ ਹੀ ਲੈ ਗਿਆ, ਖੋਰੇ ਕਿਹੜੇ ਬੱਦਲਾਂ ਦੇ ਓਲੇ ਹੋ ਕੇ ਬਹਿ ਗਿਆ। ਰੱਖੀ ਤੂੰ ਖਿਆਲ ਪੁੱਤ ਜ਼ਿੰਮੇਵਾਰੀ ਸਾਂਭ ਲਈ, ਆਪਣੀ ਜੋਤ ਨੂੰ ਤੂੰ ਜਾਂਦਾ ਜਾਂਦਾ ਕਹਿ ਗਿਆ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ scroll Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਤੁਸੀਂ ਕਈ ਆਵਾਜ਼ਾਂ ਸੁਣੀਆਂ ਹੋਣਗੀਆਂ, ਰੌਂਟੇ ਖੜੇ ਕਰ ਦੇਣ ਵਾਲੀਆਂ ਆਵਾਜ਼ਾਂ ਸੁਣੀਆਂ ਹੋਣਗੀਆਂ, ਪਰ ਕਈ ਲੋਕਾਂ ਨੂੰ ਜਿਹੜਾ ਉਹਨਾਂ ਦਾ ਪਲੇਟਫਾਰਮ ਹੈ ਬਹੁਤ ਸੋਹਣਾ ਮਿਲ ਜਾਂਦਾ ਹੈ, ਪਰ ਕੁਝ ਲੋਕ ਅਭੇ ਵਰਗੇ ਜਿਨ੍ਹਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਦਾ, ਉਹ ਆਪਣੇ ਟੈਲੈਂਟ ਨੂੰ ਬਾਹਰ ਨਹੀਂ ਲੈ ਕੇ ਆ ਪਾਉਂਦੇ ਕਿਉਂਕਿ ਉਹਨਾਂ ਦੇ ਕੋਲ ਕੋਈ ਪਲੇਟਫਾਰਮ ਹੀ ਨਹੀਂ ਹੁੰਦਾ। ਤਾਂ ਇਸ ਸਮੇਂ ਜਿਹੜੇ ਅਭੇ ਨੇ ਉਹ ਸਾਡੇ ਨਾਲ ਮੌਜੂਦ ਨੇ, ਤਾਂ ਇਹਨੂੰ ਇਸ ਨੂੰ ਆਪਾਂ ਕਿਸਮਤ ਦਾ ਦੋਸ਼ ਵੀ ਕਹਿ ਸਕਦੇ ਹਾਂ, ਸਮੇਂ ਦਾ ਦੋਸ਼ ਵੀ ਕਹਿ ਸਕਦੇ ਹਾਂ। ਤਾਂ ਅਭੇ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅਭੇ, ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। Thank you ma'am.
ਤਾਂ ਕਿਵੇਂ ਮਤਲਬ singing ਦਾ ਸ਼ੌਂਕ ਕਿੱਥੋਂ ਪੈਦਾ ਹੋਇਆ?
ਮੈਮ, ਮੈਂ ਉਸ ਟਾਈਮ ਜਦੋਂ ਸੀਗਾ ਬਚਪਨ ਦੇ ਵਿੱਚ ਸੱਤ ਅੱਠ ਸਾਲ ਦਾ ਸੀਗਾ, ਜਦੋਂ ਮੈਂ ਫਸਟ ਟਾਈਮ ਸਕੂਲ ਦੇ ਵਿੱਚ ਗਾਇਆ ਅਤੇ ਜਦੋਂ ਸਾਰੇ ਬੱਚੇ ਬੈਠੇ ਸੀਗੇ ਅਤੇ ਸਾਰੇ ਟੀਚਰ ਸਾਹਿਬਾਨ ਸੀਗੇ, ਅਤੇ ਜਦੋਂ ਮੈਂ ਗਾਇਆ ਤਾਂ ਮੈਨੂੰ ਇੱਕ ਮਾਸਟਰ ਨੇ ਆ ਕੇ ਮੈਨੂੰ ਵੀਹ ਰੁਪਏ ਦਿੱਤੇ, ਕਹਿ ਰਿਹਾ ਹੁਣ ਅੱਜ ਇਹ ਲਾਈਨ ਤੂੰ ਫੜੀ ਹੈ ਅਤੇ ਇਹਨੂੰ ਛੱਡੀ ਨਾ।
ਠੀਕ ਜੀ। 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 ਹੂੰ। ਜੀ। ਠੀਕ ਹੈ।
ਅਤੇ ਮੈਂ ਉਸੇ ਟਾਈਮ ਹੀ ਕਸਮ ਖਾ ਲਈ ਕਿ ਜੇ ਹੁਣ ਕਰਨੀ ਹੈ ਤਾਂ singing ਕਰਨੀ ਹੈ।
ਜੀ।
ਮੈਂ ਇਸੇ ਕਰਕੇ ਮੈਮ ਕੋਈ ਕੰਮ ਨਹੀਂ ਸਿੱਖਿਆ, ਹੈ ਨਾ, ਮਤਲਬ singing ਦੇ ਬਾਰੇ ਹੀ ਚੱਲਦਾ ਆਇਆ, ਸਰਚ ਕਰਦਾ ਆਇਆ।
ਠੀਕ ਹੈ। ਜੀ।
ਮੈਂ ਸਿੱਖਿਆ ਡੇਢ ਦੋ ਸਾਲ, ਹੈ ਨਾ, ਉਸਤਾਦ ਨੀਲੇ ਜੇ ਖਾਨ, ਨੀਲੇ ਖਾਨ ਜੀ ਕੋਲ, ਜ਼ੀਰਕਪੁਰ ਤੋਂ ਨੇ ਉਹ ਮੇਰੇ ਉਸਤਾਦ ਜੀ, ਅਤੇ ਉਹਨਾਂ ਕੋਲ ਹੀ ਸਿੱਖਿਆ ਜੀ।
ਜੀ। ਜੀ। ਜੀ। ਜਿਹੜਾ ਗਾਣਾ ਤੁਸੀਂ ਉਸ ਸਮੇਂ ਸਕੂਲ ਦੇ ਵਿੱਚ ਗਾਇਆ ਸੀ, ਕਿਹੜਾ ਗਾਣਾ ਗਾਇਆ ਸੀ?
ਮੈਮ ਉਹ ਨਾ ਰਵਿੰਦਰ ਗਰੇਵਾਲ ਜੀ ਦਾ ਗਾਣਾ ਸੀਗਾ।
ਠੀਕ ਹੈ, ਸੁਣਾ ਦਿਓ ਸਾਨੂੰ।
ਉਹ ਮੈਮ ਸੀਗਾ, ਮੈਮ ਐਕਚੁਅਲੀ ਯਾਦ ਨਹੀਂ ਆ ਰਿਹਾ ਮੇਰੇ ਉਹ ਨਾ, ਮਤਲਬ ਯਾਦ ਤਾਂ ਹੈਗਾ ਪਰ ਹਾਂਜੀ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਕੋਈ ਹੋਰ ਸੁਣਾ ਦਿਓ ਸਾਨੂੰ। ਤੁਸੀਂ ਇੰਨੀ ਸੋਹਣੀ singing ਕਰਦੇ ਹੋ ਤਾਂ ਆਪਾਂ ਅੱਗੇ ਦੀ ਸ਼ੁਰੂਆਤ ਅੱਗੇ ਦੇ ਇੰਟਰਵਿਊ ਦੀ singing ਤੋਂ ਹੀ ਕਰਦੇ ਹਾਂ।
ਮੰਨਿਆ ਕਿ ਗੈਰਾਂ ਨਾਲ ਦਿਲ ਲਾ ਲਿਆ, ਸਾਡਾ ਪਿਆਰ ਕਿੱਥੇ ਸਾਨੂੰ ਚਾਹੁਣ ਵਾਲਿਆ, ਹੁਣ ਕਿਹਦੇ ਨਾਲ ਦੁੱਖ ਸੁੱਖ ਵੰਡਦਾ, ਜਾਨ ਜਾਨ ਕਹਿ ਕੇ ਗਲ ਲਾਉਣ ਵਾਲਿਆ, ਅਬੇ ਨਿਕਲਿਆ ਸੱਚੀਓ ਗੱਦਾਰ, ਮੇਰੀ ਜ਼ਿੰਦਗੀ 'ਚ ਲਿਖ ਗਿਆ ਤੂੰ ਇੰਤਜ਼ਾਰ ਇੰਤਜ਼ਾਰ, ਮੇਰੀ ਜ਼ਿੰਦਗੀ 'ਚ ਲਿਖ ਗਿਆ ਤੂੰ ਇੰਤਜ਼ਾਰ ਇੰਤਜ਼ਾਰ।
ਅਭੇ, ਸੱਚੀ ਤੁਹਾਡੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਆ। ਤਾਂ ਜਿਹੜਾ ਕਿ ਕਿੰਨਾ ਕੁ ਸਟਰਗਲ, ਜਿਵੇਂ ਹੁਣ singing ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਹੈ ਨਾ, ਤਾਂ ਜਿਵੇਂ ਕਿ ਕਈ ਲੋਕਾਂ ਨੂੰ ਬਹੁਤ ਸੋਹਣਾ ਪਲੇਟਫਾਰਮ ਮਿਲ ਜਾਂਦਾ, ਬੜਾ ਉੱਭਰ ਕੇ ਉਹ ਲੋਕ ਆਉਂਦੇ ਨੇ, ਪਰ ਕੁਛ ਲੋਕ ਜਿਵੇਂ ਤੁਹਾਡੇ ਵਰਗੇ, ਤੁਹਾਨੂੰ ਕੋਈ ਪਲੇਟਫਾਰਮ ਨਹੀਂ ਮਿਲਿਆ।
ਜੀ।
ਕਦੇ ਕੋਸ਼ਿਸ਼ ਕੀਤੀ ਵੀ ਕੋਈ ਪਲੇਟਫਾਰਮ ਲੈਣ ਦੀ, ਹਾਸਲ ਕਰਨ ਦੀ?
ਮੈਮ ਮੈਮ ਦੇਖੋ ਜੀ, ਜੇ ਪਲੈਟਫਾਰਮ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵਧੀਆ ਫਾਈਨੈਂਸ਼ੀਅਲ ਪ੍ਰੋਬਲਮ, ਹੈ ਨਾ, ਕਿਉਂਕਿ ਜੇ ਬੰਦੇ ਦੇ ਵਿੱਚ ਅੱਜ ਦੇ ਵਿੱਚ ਟਾਈਮ ਦੇ ਵਿੱਚ ਪੈਸਾ ਹੈਗਾ ਤਾਂ ਸਮਝ ਲਓ ਸਾਰਾ ਕੁਝ ਹੈਗਾ।
ਜੀ।
ਜੇ ਉਹ ਬੰਦਾ ਚਾਹੇ ਜਿੱਦਾਂ ਮਰਜ਼ੀ ਦਾ ਗਾਉਂਦਾ ਹੋਵੇ, ਉਹ ਅੱਗੇ ਆ ਜਾਂਦਾ ਆ, ਪਰ ਟੈਲੈਂਟ ਅੱਗੇ ਆ ਨਹੀਂ ਪਾਉਂਦਾ ਬਿਨਾਂ ਪੈਸੇ ਤੋਂ।
ਜੀ। ਜੀ।
ਠੀਕ ਹੈ ਜੀ, ਮੈਂ ਵੋਇਸ ਆਫ Punjab ਦੇ ਵਿੱਚ ਆਡੀਸ਼ਨ ਦਿੱਤਾ, ਉੱਥੋਂ ਮੈਂ ਸੈਕਿੰਡ ਰਾਊਂਡ ਤੋਂ ਬਾਹਰ ਆਇਆ, ਹੈ ਨਾ ਜੀ।
ਜੀ। ਜੀ।
ਤੇ ਮੈਂ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ, ਕਹਿ ਰਹੇ ਵੀ ਆਪਣੇ ਹੰਸਰਾਜ ਹੰਸ ਸੀਗੇ ਸੀਗੇ ਉਸ ਟਾਈਮ, ਹੈ ਨਾ, ਉਹਨਾਂ ਨੇ ਮੈਨੂੰ ਕਿਹਾ, ਕਹਿ ਰਹੇ ਵੀ ਕਾਕਾ ਤੈਨੂੰ ਸਿੱਖਣ ਦੀ ਲੋੜ ਹੈ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਚਲੋ ਜੀ ਮੈਂ ਘਰ ਆ ਗਿਆ, ਮੈਂ ਸੁਣਨਾ ਸਟਾਰਟ ਕੀਤਾ, ਹੈ ਨਾ, ਸਿੱਖਣਾ ਸਟਾਰਟ ਕੀਤਾ।
ਜੀ।
ਡੇਢ ਦੋ ਸਾਲ ਸਿੱਖਿਆ ਜੀ। ਮੇਰੇ ਨਾਲ ਨਾਮੀ singer ਵੀ ਸਿੱਖਦੇ ਸੀਗੇ, ਮੈਂ ਨਾਮ ਨਹੀਂ ਲੈਣਾ ਚਾਹੂੰਗਾ ਉਹਨਾਂ ਦਾ, ਤੇ ਅੱਜ ਵਧੀਆ ਮੁਕਾਮ 'ਤੇ ਨੇ, ਹੈ ਨਾ।
ਜੀ। ਜੀ। ਜੀ।
ਪਰ ਜੇ ਅੱਜ ਮਿਲ ਜਾਂਦੇ ਨੇ ਨਾ, ਤੇ ਉਹ ਕੋਲੋਂ ਲੰਘ ਜਾਂਦੇ ਨੇ।
ਜੀ। ਜੀ।
ਕਦੀ ਇਹ ਨਹੀਂ ਹੁੰਦਾ ਵੀ ਹਾਂ ਵੀ ਇਹਨੂੰ ਬੁਲਾ ਲਿਆ ਨਾ, ਆਪਣੇ ਨਾਲ ਆਪਣਾ ਕਲਾਸ ਫੈਲੋ ਰਿਹਾ, ਵੀ ਆਪਣੇ ਨਾਲ ਸਿੱਖਿਆ, ਨਹੀਂ, ਉਹਨਾਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ।
ਹੂੰ। ਜੀ। ਜੀ।
ਉਹਨਾਂ ਨਾਲ ਸਿਰਫ ਪੈਸਾ ਮੈਟਰ ਕਰਦਾ ਉਹਨਾਂ ਨੂੰ, ਵੀ ਕਿਆ ਹਿਸਾਬ ਕਿਤਾਬ ਹੈ ਬਸ।
ਜੀ। ਅ, ਅਭੀ ਇੰਨਾ ਟੈਲੈਂਟ ਹੋਣ ਦੇ ਬਾਅਦ ਵੀ ਕਿਤੇ ਉੱਭਰ ਕੇ ਨਹੀਂ ਆਉਣਾ, ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਨਾ ਜਾ ਪਾਉਣਾ, ਕਿਸ ਚੀਜ਼ ਨੂੰ ਦੋਸ਼ ਦੋਸ਼ੀ ਕਿਸ ਚੀਜ਼ ਨੂੰ ਕਰਾਰ ਦੇ ਹੋ?
ਦੋਸ਼ੀ ਇਹ ਦਿੱਕਤ ਮੈਮ ਇਹ ਹੈ ਕਿ ਦੇਖੋ ਪਬਲਿਕ, ਹੈ ਨਾ, ਜਦੋਂ ਮੈਂ ਸਟੇਜ 'ਤੇ ਗਾਉਂਦਾ ਸੀਗਾ, ਕੁਛ ਸਟੇਜਾਂ ਐਸੀਆਂ ਮਿਲਦੀਆਂ ਨੇ ਜਿਨ੍ਹਾਂ 'ਤੇ ਬਹੁਤ ਜ਼ਿਆਦਾ ਪਿਆਰ ਮਿਲਦਾ, ਅਤੇ ਜਿਹੜੇ ਗਾਉਣ ਵਾਲੇ ਹੁੰਦੇ ਨੇ ਬੜੇ, ਮੈਮ ਮੈਂ ਮਿੰਨਤਾਂ ਕਰ ਕਰਕੇ, ਭਾਅ ਜੀ ਦਸ ਮਿੰਟ ਦੇ ਦਿਓ, ਭਾਅ ਜੀ ਵੀਹ ਮਿੰਟ ਦੇ ਦਿਓ, ਹੈ ਨਾ, ਭਾਅ ਜੀ ਇੱਕ ਗਾਣਾ ਗਾਊਂਗਾ।
ਜੀ। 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 ਜੀ।
ਕਈ ਵਾਰ ਤਾਂ ਮੈਮ ਗਾਉਂਦੇ ਗਾਉਂਦੇ ਦੇ ਹੱਥੋਂ ਨਾ ਮਾਈਕ ਖੋਹ ਲੈਂਦੇ ਸੀਗੇ, ਮਤਲਬ ਇੰਨੇ ਇੰਨੇ ਮੈਂ ਜ਼ਿਆਦਾ ਉਹ ਦੇਖੇ ਨੇ।
ਜੀ। ਜੀ।
ਅਤੇ ਪਬਲਿਕ ਨੀਚੋਂ ਵਧੀਆ ਪਿਆਰ ਦਿੰਦੀ ਸੀਗੀ।
ਜੀ।
ਇੱਕ ਦੋ ਕਲੱਬ 'ਚ ਵੀ ਗਾਇਆ ਮੈਂ, ਉੱਥੋਂ ਵੀ ਪਿਆਰ ਮਿਲਿਆ। ਪਰ ਇਹੀ ਹੈ ਨਾ ਕਿ ਟਾਈਮ ਨਹੀਂ ਦਿੰਦੇ।
ਜੀ।
ਜੇ ਤਾਂ ਮੈਂ ਫੇਮਸ ਹੁੰਦਾ ਫਿਰ ਤਾਂ ਮੈਨੂੰ ਗਵਾਉਂਦੇ ਵੀ ਉਹ।
ਜੀ।
ਇਹ ਤਾਂ ਕਿ ਚਲੋ ਥੋੜ੍ਹੀ ਜਿਹੀ ਜਾਣ ਪਛਾਣ ਹੋਣ ਦੇ ਕਾਰਨ ਜਾਂ ਮਿੰਨਤਾਂ ਕਰਕੇ ਇੱਕ ਅੱਧੇ ਗਾਣੇ ਦਾ ਮੌਕਾ ਮਿਲਿਆ, ਨਹੀਂ ਤਾਂ ਦਿੰਦਾ ਹੀ ਨਹੀਂ ਕੋਈ ਅੱਜ ਕੱਲ੍ਹ ਜੇ ਦੇਖਿਆ ਜਾਵੇ।
ਜੀ। ਹੁਣ ਕੀ ਕੰਮ ਕਰਦੇ ਹੋ ਤੁਸੀਂ?
ਹੁਣ ਮੈਂ ਮੇਰਾ ਮਾਰਕੀਟ ਦਾ ਕੰਮ ਹੈ, ਮੈਂ ਮਾਰਕੀਟ ਦੇ ਵਿੱਚ ਸਾਰਾ ਦਿਨ ਮਿਹਨਤ ਕਰਦਾ ਹਾਂ, ਹੈ ਨਾ।
ਜੀ।
ਸਾਡੀ ਬਾਰਾਂ ਤੇਰਾਂ ਹਜ਼ਾਰ ਰੁਪਏ ਮੈਮ ਸੈਲਰੀ ਹੈ, ਕੋਈ ਜ਼ਿਆਦਾ ਨਹੀਂ ਹੈਗੀ, ਉਸ ਨਾਲ ਆਪਣਾ ਘਰ ਦਾ ਗੁਜ਼ਾਰਾ ਕਰਦੇ ਨੇ।
ਜੀ। ਜੀ।
ਅਤੇ ਜਿਹੜੀ ਮੇਰੀ ਮਦਰ ਨੇ ਉਹ ਝਾੜੂ ਦਾ ਕੰਮ ਕਰਦੇ ਨੇ, ਫੈਕਟਰੀਆਂ ਦੇ ਵਿੱਚ ਝਾੜੂ ਮਾਰਨਾ, ਉਹਨਾਂ ਨਾਲ ਕਿਸੇ ਟਾਈਮ 'ਚ ਮੈਂ ਵੀ ਝਾੜੂ ਮਾਰਦਾ ਰਿਹਾ।
ਜੀ। ਜੀ।
ਅਤੇ ਪਰ ਚਲੋ ਮੈਂ ਥੋੜ੍ਹਾ ਜਿਹਾ ਪੜ੍ਹ ਲਿਖ ਗਿਆ ਅਤੇ ਥੋੜ੍ਹਾ ਮਾਰਕੀਟ ਲਾਈਨ ਦੇ ਵਿੱਚ ਆ ਗਿਆ, ਹੈ ਨਾ, ਅਤੇ ਥੋੜ੍ਹਾ ਬਹੁਤਾ ਇੱਦਾਂ ਚੱਲੀ ਜਾਂਦਾ ਮੈਮ ਸਰਕਲ।
ਜੀ। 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 ਤੁਹਾਨੂੰ ਘਰ ਦੇ ਵਿੱਚ ਜਿਵੇਂ ਤੁਸੀਂ singing ਕਰਦੇ ਹੋ, ਹੈ ਨਾ, ਘਰ ਦੇ ਵਿੱਚ ਸਪੋਰਟ ਘਰ ਘਰੋਂ ਸਪੋਰਟ ਮਿਲੀ, ਅੱਗੇ ਜਾਓ, ਹਾਂ ਕਰੋ, ਇੱਦਾਂ ਦੀ ਸਪੋਰਟ ਕਿਹਨੇ ਦਿੱਤੀ ਘਰ ਦੇ ਵਿੱਚ?
ਜੇ ਮੈਮ ਸਪੋਰਟ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਮੇਰਾ ਬਾਪੂ ਹੈ ਉਹ ਬਿਲਕੁਲ ਸਪੋਰਟ ਨਹੀਂ ਕਰਦੇ ਸੀਗੇ, ਹੈ ਨਾ।
ਜੀ। ਜੀ।
ਰਿਸ਼ਤੇਦਾਰ ਸੀਗੇ, ਉਹ ਕਹਿੰਦੇ ਸੀਗੇ ਕਿਹੜੀ ਲਾਈਨ 'ਚ ਪਾ ਤਾ ਤੂੰ ਆਪਣੇ ਮੁੰਡੇ ਨੂੰ, ਹੈ ਨਾ।
ਨਹੀਂ ਅ ਅਭੀ ਉਦੋਂ ਬੜਾ ਦੁੱਖ ਹੁੰਦਾ ਨਾ ਵੀ ਜਦੋਂ ਚਲੋ ਲੋਕ ਤਾਂ ਕਹਿੰਦੇ ਹੀ ਕਹਿੰਦੇ ਨੇ, ਜਦੋਂ ਆਪਣੇ ਘਰ ਦੇ ਇਹੋ ਜਿਹੀਆਂ ਗੱਲਾਂ ਕਹਿਣ ਲੱਗ ਜਾਣ, ਉਦੋਂ ਬਹੁਤ ਜ਼ਿਆਦਾ ਜਿਹੜਾ ਦੁੱਖ ਦਾ ਮਨ ਕਿ ਇਹੀ ਇਹ ਗੱਲਾਂ ਕਹਿ ਰਹੇ ਤੇ ਬੰਦਾ ਅੱਗੇ ਕੀ ਕਰੂਗਾ, ਹੈ ਨਾ?
ਜੀ ਜੀ ਬਾਪੂ ਕਹਿੰਦਾ ਸੀ ਤੂੰ ਛੱਡ ਦੇ ਆਹ ਕੰਮ, ਹੈ ਨਾ, ਪੜ੍ਹਾਈ ਪੜੂਈ ਛੱਡ ਦੇ, ਤੂੰ ਆਪਣਾ ਫੈਕਟਰੀ 'ਚ ਕੰਮ ਕਰ ਲੈ, ਤੈਨੂੰ ਅੱਠ ਦਸ ਹਜ਼ਾਰ ਰੁਪਏ ਮਿਲ ਜਾਣਗੇ, ਮੇਰੇ ਨਾਲ ਲੱਗ ਜਾ।
ਜੀ। ਜੀ। ਜੀ।
ਪਰ ਮੇਰੇ ਜਿਹੜੀ ਮਾਤਾ ਸ਼੍ਰੀ ਸੀਗੇ ਉਹ ਨਹੀਂ, ਮਤਲਬ ਉਹਨਾਂ ਨੇ ਮੈਨੂੰ ਕਦੀ ਇਹੋ ਜਿਹਾ ਕੰਮ ਨਹੀਂ ਕਰਨ ਦਿੱਤਾ।
ਜੀ। ਜੀ।
ਉਹਨਾਂ ਨੇ ਮੈਨੂੰ ਕਾਲਜ ਵੀ ਪੜ੍ਹਾਇਆ, ਹੈ ਨਾ ਜੀ, ਅਤੇ ਮੈਨੂੰ ਸਕੂਲ ਵੀ ਪੜ੍ਹਾਇਆ। ਬਾਪੂ ਨਾਲ ਲੜ ਲੜ ਕੇ ਕਹਿੰਦੀ ਤੂੰ ਮੁੰਡੇ ਨੂੰ ਆਪਣਾ ਕੰਮ ਕਰਨ ਦੇਣਾ, ਪਰ ਮੇਰੀ ਮਾਤਾ ਸ਼੍ਰੀ ਨੂੰ ਪਤਾ ਸੀਗਾ ਕਿ ਕਦੇ ਨਾ ਕਦੇ ਕੁਛ ਕਰੂਗਾ, ਹੈ ਨਾ।
ਜੀ।
ਪਰ ਮੈਂ ਮੈਮ ਉਦੋਂ ਤੋਂ ਹੀ ਲੱਗਿਆ ਹੋਇਆ ਆਪਣੇ ਕੰਮ ਦੇ ਵਿੱਚ ਕਿ ਹਾਂ ਮੈਂ ਕਰਨਾ ਆ।
ਨਹੀਂ, ਬਾਪੂ ਕਿਉਂ ਨਹੀਂ ਸਪੋਰਟ ਕਰਦੇ ਸੀਗੇ? ਜਿਵੇਂ ਕੁੜੀਆਂ ਲਈ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਕੁੜੀਆਂ ਲਈ ਚਲੋ ਇਹ ਫੀਲਡ ਸੇਫ ਨਹੀਂ ਹੈਗੀ, ਕੁੜੀਆਂ ਨੇ ਬਾਹਰ ਜਾਣਾ, ਡਰ ਲੱਗਦਾ, ਮਾਂ ਪਿਓ ਦੇ ਮਨ 'ਚ ਡਰ ਹੁੰਦਾ, ਪਰ ਮੁੰਡੇ ਨੂੰ ਕਿਉਂ ਰੋਕਿਆ ਗਿਆ?
ਜੀ ਜੀ ਜੀ। ਮੁੰਡੇ ਨੂੰ ਮੈਮ ਇਸ ਕਰਕੇ ਕਿਉਂਕਿ ਫਾਈਨੈਂਸ਼ੀਅਲ ਪ੍ਰੋਬਲਮ, ਘਰਦੇ ਕਹਿੰਦੇ ਸੀ ਕਿ ਜਿਹੜਾ ਤੂੰ ਪੈਸਾ ਉੱਥੇ ਖਰਚ ਕਰੂੰਗਾ ਤੂੰ ਆਪਣਾ ਕੋਈ ਕੰਮ ਵੀ ਖੋਲ੍ਹ ਸਕਦਾ, ਹੈ ਨਾ, ਜਿਹੜਾ ਵੀਹ ਤੀਹ ਹਜ਼ਾਰ ਆ ਕੇ ਆਪਣਾ ਕੋਈ ਰੇਹੜੀ ਜਾਂ ਕੁਛ ਵੀ ਕਰ ਸਕਦਾ, ਹੈ ਨਾ।
ਜੀ। ਜੀ। ਜੀ।
ਪਰ ਮੇਰੀ ਮਾਤਾ ਸ਼੍ਰੀ ਕਹਿੰਦੀ ਸੀ ਦੋ ਰੋਟੀਆਂ ਘੱਟ ਖਾ ਲਾਂਗੇ, ਪਰ ਮੈਂ ਆਪਣੇ ਮੁੰਡੇ ਨੂੰ ਅੱਗੇ ਵਧਾਉਣਾ।
ਜੀ।
ਪਰ ਫਿਰ ਜਦੋਂ ਮੈਂ ਗਾਉਣਾ ਸਟਾਰਟ ਕਰਤਾ ਸਟੇਜਾਂ 'ਤੇ, ਹੈ ਨਾ, ਮੈਨੂੰ ਇਨਾਮ ਮਿਲਣੇ ਸ਼ੁਰੂ ਹੋ ਗਏ, ਸ਼ੀਲਡਾਂ ਮਿਲਣੀਆਂ ਸ਼ੁਰੂ ਹੋ ਗਈਆਂ, ਵਾਹ ਵਾਹ ਹੋਣ ਲੱਗ ਗਈ ਪਿੰਡ 'ਚ, ਵਾਹ ਵਾਹ ਹੋਣ ਲੱਗ ਗਈ।
ਜੀ। ਜੀ।
ਅਤੇ ਉਹ ਤੋਂ ਬਾਅਦ ਫਿਰ ਮੇਰਾ ਬਾਪੂ ਕਹਿੰਦਾ ਸੀ ਵੀ ਚੱਲ ਹੁਣ ਤੂੰ ਵਧੀਆ ਲਾਈਨ 'ਚ ਆ, ਵੀ ਤੂੰ ਹੁਣ ਸਿੱਖ ਛੱਡੀ ਨਾ, ਕਹਿੰਦਾ ਜਿਹੜੀ ਹੁਣ ਤੂੰ ਲਾਈਨ ਫੜੀ ਹੈ ਨਾ, ਮਰ ਜੀ ਪਰ ਛੱਡੀ ਨਾ।
ਹੂੰ। ਜੀ।
ਅਤੇ ਇਸ ਕਰਕੇ ਮੈਮ ਮੈਂ ਚੱਲ ਹੀ ਰਿਹਾ ਹੁਣ। ਮੇਰਾ ਬਾਪੂ ਮੇਰੇ 'ਤੇ ਗਰਵ ਕਰਦਾ ਕਿ ਹਾਂ ਮੇਰਾ ਮੁੰਡਾ ਚਲੋ ਠੀਕ ਲਾਈਨ 'ਚ ਜਾ ਰਿਹਾ। ਕੋਈ ਮੈਮ ਨਸ਼ਾ ਨਹੀਂ, ਕੋਈ ਕੁਛ ਨਹੀਂ, ਕਿਸੇ ਨਾਲ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ, ਆਪਣਾ ਸਿਰਫ ਕੰਮ ਕਰੀਦਾ, ਸਿੱਧਾ ਘਰਾਂ ਜਾਈਦਾ ਬਸ।
ਜੀ। ਤਾਂ ਅਭੀ ਹੁਣ ਤੁਸੀਂ singing ਨਹੀਂ ਕਰਦੇ, ਮਾਰਕੀਟਿੰਗ ਕਰਦੇ ਹੋ, ਤਾਂ ਕਿਤੇ ਨਾ ਕਿਤੇ singing ਛੱਡੀ ਛੱਡ ਨਹੀਂ ਰਹੇ?
ਜੀ ਮੈਮ ਦੇਖੋ, ਜਿੰਨਾ ਕੁ ਟਾਈਮ ਹੁੰਦਾ ਮੇਰੇ ਕੋਲ, ਮੈਂ ਸਵੇਰੇ ਉੱਠ ਕੇ ਵੀ ਰਿਆਜ਼ ਕਰਦਾ, ਜੇ ਮੇਰੇ ਕੋਲ ਸ਼ਾਮ ਦਾ ਟਾਈਮ ਹੁੰਦਾ ਮੈਂ ਸ਼ਾਮ ਨੂੰ ਵੀ ਰਿਆਜ਼ ਕਰਦਾ, ਹੈ ਨਾ।
ਜੀ।
ਸਿੱਖ ਵੀ ਰਿਹਾ ਮੈਂ, ਅਤੇ ਇਹ ਕਿ ਕਲਾਸਾਂ ਕੰਟੀਨਿਊ ਰੱਖੀਆਂ ਹੋਈਆਂ ਨੇ, ਜਿੰਨਾ ਅਬਜ਼ੋਰਬ ਕਰ ਹੋ ਰਿਹਾ ਮੈਂ ਕਰਦਾ।
ਜੀ। ਜੀ। ਕੌਣ ਤੁਹਾਨੂੰ ਅ, ਕੌਣ ਇਸ ਸਮੇਂ ਆਪਣੇ ਆਪ ਹੀ ਜਿਹੜਾ ਸਾਰਾ ਕੁਛ ਕਰ ਰਹੇ ਹੋ ਜਾਂ ਕੋਈ ਉਸਤਾਦ ਜਿਹੜਾ ਤੁਹਾਨੂੰ ਸਿਖਾ ਰਿਹਾ, ਕਿਸ ਦਾ ਹੱਥ ਆ ਪਿੱਛੇ?
ਮੈਮ ਨੀਲੇ ਖਾਨ ਜੀ ਦਾ ਹੱਥ ਹੈ, ਉਸਤਾਦ ਨੀਲੇ ਖਾਨ ਜੀ, ਉਹਨਾਂ ਕੋਲੋਂ ਮੈਂ ਸਿੱਖਿਆ।
ਜੀ।
ਕਦੀ ਕਦੀ ਉਹਨਾਂ ਮਤਲਬ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਲਾ ਲਓ ਉਹਨਾਂ ਕੋਲ ਵੀ ਜਾਂਦਾ ਮੈਂ। ਅਤੇ ਇੱਕ ਮੇਰਾ ਫਰੈਂਡ ਆ, ਉਹ ਮੇਰੇ ਨਾਲ ਹੀ ਗਾਉਂਦਾ ਮੁੰਡਾ, ਠੀਕ ਹੈ ਜੀ, ਉਹਦੇ ਨਾਲ ਵੀ ਆਪਾਂ ਬੈਠ ਕੇ ਰਿਆਜ਼ ਰੂਜ਼ ਕਰੀ ਜਾਂਦੇ ਹਾਂ ਜੀ, ਬੈਠ ਕੇ ਨਾ ਦੋਨੋਂ ਜਣੇ।
ਜੀ। ਜੀ, ਜੀ। ਤੇ ਹੋਰ ਤੁਸੀਂ ਆਪਣੇ ਜਿਹੜਾ ਇਸ ਨੂੰ ਗਾਉਣ ਨੂੰ ਲੈ ਕੇ ਹੋਰ ਵੀ ਸਾਨੂੰ ਦੱਸੋ ਕਿ ਕਿਵੇਂ ਪਿੱਛੋਂ ਕਿਵੇਂ ਸ਼ੁਰੂ ਕੀਤਾ ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕੁਛ ਕਰ ਰਹੇ ਹੋ ਕਿ ਮਤਲਬ ਮਾਰਕੀਟਿੰਗ ਕਰ ਰਹੇ ਹੋ, singing ਵੀ ਹੈ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ singing ਵੀ ਹੈ, singing ਵੀ ਕਰਨੀ ਹੈ, ਕਿਵੇਂ ਮੈਨੇਜ ਕਰ ਰਹੇ ਹੋ ਲਾਈਫ ਨੂੰ?
ਮੈਮ ਮੈਨੇਜ ਇੱਦਾਂ ਹੈ ਕਿ ਦੇਖੋ ਮੈਨੇਜ ਕਰਨਾ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੈ, ਪਰ ਜੇ ਸੋਚਾਂ ਪੱਕੀਆਂ ਹੋਣ ਨਾ, ਇਰਾਦੇ ਪੱਕੇ ਹੋਣ, ਫਿਰ ਕੁਛ ਮੁਸ਼ਕਿਲ ਨਹੀਂ ਹੈਗਾ।
ਜੀ। ਜੀ, ਬਿਲਕੁਲ।
ਸਵੇਰੇ ਉੱਠੋ, ਰਿਆਜ਼ ਕਰੋ, ਨਹਾਓ ਧੋ, ਰੋਟੀ ਖਾਓ, ਡਿਊਟੀ ਚੱਲ ਜਾਓ।
ਜੀ, ਜੀ।
ਡਿਊਟੀ ਤੋਂ ਆਏ, ਜੇ ਆਪਣਾ ਟਾਈਮ ਹੈਗਾ ਤਾਂ ਕਰ ਲਓ, ਨਹੀਂ ਇੱਕ ਟਾਈਮ ਤਾਂ ਰਿਆਜ਼ ਬੰਦੇ ਨੂੰ ਕਰਨਾ ਚਾਹੀਦਾ ਜੇ ਆਪਾਂ ਨੇ ਆਪਣੀ ਵੋਕਲ ਨੂੰ ਤਾਜ਼ਾ ਰੱਖਣਾ, ਹੈ ਨਾ, ਵਧੀਆ singing ਕਰਨੀ ਹੈ ਅਤੇ ਰਿਆਜ਼ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ।
ਇੱਦਾਂ ਕਰਕੇ ਮੈਮ ਮੈਂ ਆਪਣੀ ਲਾਈਫ ਨੂੰ ਮੈਨੇਜ ਕਰ ਰਿਹਾ ਅਤੇ ਉਮੀਦ ਹੈ ਕਿ ਜਿਹੜੇ ਮੇਰੇ ਦੇਖ ਰਹੇ ਮੇਰੇ ਭੈਣ ਭਰਾ ਸਾਰੇ ਮੈਨੂੰ ਸਪੋਰਟ ਕਰਨਗੇ ਅਤੇ ਮੈਨੂੰ ਅੱਗੇ ਲੈ ਕੇ ਆਉਣਗੇ। ਆਉਣ ਵਾਲੇ ਸਿੰਗਰਾਂ ਦੇ ਵਿੱਚ ਸ਼ਾਇਦ ਮੇਰਾ ਨਾਮ ਵੀ ਹੋਵੇ।
ਜ਼ਰੂਰ ਹੋਊਗਾ। ਤਾਂ ਕਿਤੇ ਨਾ ਕਿਤੇ ਹੁਣ ਵੀ ਜਿਹੜੀ ਉਮੀਦ ਹੈ ਉਹ ਹੈਗੀ ਹੈ ਕਿ ਨਹੀਂ ਮੈਂ ਚਲੋ ਬੇਸ਼ੱਕ ਮੈਂ ਮਾਰਕੀਟਿੰਗ ਦੇ ਵਿੱਚ ਆ ਗਿਆ, ਪਰ ਜਿਹੜੀ ਮੇਰੀ singing ਹੈ ਮੈਨੂੰ ਕਿਤੇ ਨਾ ਕਿਤੇ ਬਹੁਤ ਉੱਚੇ ਅ, ਪਦ 'ਤੇ ਲੈ ਕੇ ਜਾਣ ਵਾਲੀ ਆ।
ਮੈਮ, ਇਸੀ ਉਮੀਦ ਦੇ ਚੱਕਰ 'ਚ ਮੈਂ ਅੱਜ ਤੱਕ ਹੁਣ ਤੱਕ ਬੈਠਿਆ ਹਾਂ। ਮੈਂ ਉਨੱਤੀ ਸਾਲ ਦਾ ਹੋ ਗਿਆ, ਮੈਂ ਇਸੀ ਵੇਟ ਦੇ ਵਿੱਚ ਬੈਠਾ ਕਿ ਕਦੋਂ ਮੈਨੂੰ ਰੱਬ ਅੱਗੇ ਲੈ ਕੇ ਜਾਏਗਾ, ਹੈ ਨਾ, ਕਦੋਂ ਮੈਂ ਪਬਲਿਕ ਦੇ ਸਾਹਮਣੇ ਕੁਝ ਕਰਕੇ ਦਿਖਾਉਣ ਦਾ ਮੈਨੂੰ ਮੌਕਾ ਮਿਲੇਗਾ, ਅਤੇ ਉਮੀਦ ਹੈ ਕਿ ਜਲਦੀ ਆਊਂਗਾ ਬਸ।
ਜੀ। ਜੀ। ਨਹੀਂ ਤੇ ਜਦੋਂ ਹੁੰਦਾ, ਤੁਸੀਂ ਕਿਹਾ ਵੀ ਸਟੇਜ ਤੋਂ ਮਾਈਕ ਖੋਹ ਲੈਂਦੇ ਸੀਗੇ, ਤੇ ਉਦੋਂ ਦੁੱਖ ਕਿੰਨਾ ਦੁੱਖ ਹੁੰਦਾ ਸੀਗਾ ਵੀ ਮੈਂ ਇੰਨੀ ਪ੍ਰੈਕਟਿਸ ਕਰ ਰਿਹਾ, ਮੈਂ ਦਿਨ ਰਾਤ ਇੱਕ ਕਰ ਰਿਹਾ, ਮੈਂ ਮਿਹਨਤ ਕਰ ਰਿਹਾ, ਤੇ ਉਹ ਵੀ singer ਹੀ ਨੇ ਜਿਹੜੇ ਅੱਜ ਇੰਨੇ ਵੱਡੇ ਵੱਡੇ ਪਲੇਟਫਾਰਮਸ 'ਤੇ ਗਾ ਰਹੇ ਨੇ, ਤੇ ਮੈਂ ਵੀ ਤਾਂ singer ਹੀ ਹਾਂ, ਮੈਂ ਵੀ ਤਾਂ ਉਨੀ ਮਿਹਨਤ ਕਰ ਰਿਹਾ ਵਾਂ, ਤੇ ਮੇਰੇ ਹੱਥਾਂ ਤੋਂ ਮਾਈਕ ਖੋਹੇ ਜਾ ਰਹੇ ਨੇ।
ਹਾਂਜੀ ਮੈਮ, ਐਕਚੁਅਲੀ ਕਿਹਾ ਕਿ ਜਦੋਂ ਮੇਰੇ ਕੋਲੋਂ ਕਈ ਵਾਰ ਮਾਈਕ ਖੋਇਆ ਗਿਆ, ਹੈ ਨਾ, ਅਤੇ ਉਸ ਟਾਈਮ ਮੈਂ ਬੜਾ ਰੋਇਆ ਵੀ, ਹੈ ਨਾ। ਘਰ ਜਾ ਕੇ ਇੱਕ ਵਾਰ ਤਾਂ ਦਿਲ ਕੀਤਾ ਕਿ ਛੱਡ, ਤੇਰੇ ਵੱਸ ਦੀ ਗੱਲ ਨਹੀਂ ਹੈਗੀ, ਹੈ ਨਾ, ਪੈਸੇ ਵਾਲਿਆਂ ਦੇ ਗੇਮਾਂ ਨੇ, ਹਿੰਮਤ ਹਾਰ ਹੈ ਨਾ।
ਜੀ। ਜੀ। ਹਿੰਮਤ ਹਾਰ ਹਿੰਮਤ ਹਾਰ ਜਾਂਦੇ। ਜੀ।
ਫਿਰ ਜਦੋਂ ਮੈਂ ਰੋਂਦਾ ਹੁੰਦਾ ਸੀਗਾ ਅਤੇ ਜਿਹੜੀ ਮੇਰੀ ਮਾਤਾ ਸ਼੍ਰੀ ਨੇ ਉਹ ਕਹਿੰਦੇ ਸੀ ਵੀ ਕੀ ਗੱਲ ਹੋ ਗਈ, ਮੈਂ ਕਹਿੰਦਾ ਸੀ ਵੀ ਮੇਰੇ ਹੱਥੋਂ ਮਾਈਕ ਖੋਹ ਲਿਆ, ਹੈ ਨਾ।
ਜੀ।
ਅਤੇ ਫਿਰ ਮੇਰੀ ਮਾਤਾ ਮੈਨੂੰ ਬਹੁਤ ਸਪੋਰਟ ਕਰਦੀ ਸੀ, ਕਹਿੰਦੀ ਵੀ ਕੋਈ ਦਿੱਕਤ ਨਹੀਂ ਹੈਗੀ, ਅੱਜ ਨਹੀਂ ਤਾਂ ਕੱਲ੍ਹ ਅੱਗੇ ਆਏਗਾ ਹੀ ਆਏਗਾ, ਕਹਿ ਰਹੀ ਹੌਸਲਾ ਨਾ ਛੱਡ ਆਪਣਾ, ਹੈ ਨਾ।
ਜੀ।
ਅਤੇ ਮੈਂ ਮੈਂ ਹੌਸਲਾ ਨਹੀਂ ਛੱਡਿਆ ਅਤੇ ਹੁਣ ਤੱਕ ਚੱਲੀ ਫਿਰ ਰਿਹਾ ਬਸ।
ਜੀ। ਜੀ, ਤੇ ਅ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਹੌਸਲਾ ਨਹੀਂ ਛੱਡਿਆ, ਕਿਉਂਕਿ ਕਿਤੇ ਨਾ ਕਿਤੇ ਤਾਂ ਆ ਕੇ ਬੰਦਾ ਸੋਚ ਹੀ ਲੈਂਦਾ ਵਾ ਵੀ ਨਹੀਂ ਚੱਲ ਹੁਣ ਇੰਨੇ ਜਗ੍ਹਾ ਹੈ ਨਾ ਮੈਂ ਡੀਮੋਟੀਵੇਟ ਹੋ ਰਿਹਾ ਵਾਂ, ਵੀ ਹੁਣ ਮੈਂ ਛੱਡ ਦਿੰਦਾ ਇਹ ਕੰਮ, ਵੀ ਬਹੁਤ ਹੋ ਗਿਆ, ਹੁਣ ਅੱਗੇ ਪਰਿਵਾਰ ਪਾਲਣਾ ਹੈ, ਸਭ ਕੁਛ ਕਰਨਾ, ਵੀ ਉਹਨਾਂ ਚੀਜ਼ਾਂ 'ਚ ਮੈਂ ਲੱਗ ਜਾਂਦਾ, ਹੈ ਨਾ।
ਜੀ ਹਾਂਜੀ ਹਾਂਜੀ
ਤੁਸੀਂ ਵੀ ਇੱਦਾਂ ਸੋਚਦੇ ਸੀਗੇ ਕਿ ਚੱਲ ਛੱਡ ਦੇ ਹੁਣ, ਵੀ ਅ- ਅੱਗੇ ਦੀ ਲਾਈਫ ਦੇਖ, ਇੱਥੇ ਪਤਾ ਨਹੀਂ ਕਦੋਂ ਕੁਛ ਬਣਨਾ ਕਦੋਂ ਨਹੀਂ ਬਣਨਾ?
ਬਹੁਤ ਵਾਰ ਮੈਮ ਸੋਚਿਆ ਕਿ ਛੱਡ ਦਈਏ। ਇੱਕ ਵਾਰ ਤਾਂ ਮੈਂ ਮੈਂ ਆਪਣਾ ਹਾਰਮੋਨੀਅਮ ਨਾ ਬੰਦ ਕਰਕੇ ਰੱਖਤਾ ਸੀਗਾ।
ਵੀ ਨਹੀਂ ਚਲਾਉਣਾ, ਨਹੀਂ ਵਜਾਉਣਾ।
ਹਾਂ, ਮੈਂ ਨਹੀਂ, ਮੇਰੇ ਵੱਸ ਦੀ ਹੈਗੀ ਨਹੀਂ ਗੱਲ, ਹੈ ਨਾ।
ਜੀ।
ਮੈਂ ਆਪਣਾ ਹਾਰਮੋਨੀਅਮ ਬੰਦ ਕਰਕੇ ਪੜਛੱਤੀ 'ਤੇ ਰੱਖਤਾ ਕਿ ਯਾਰ ਮੈਂ ਨਹੀਂ ਚਲਾਉਣਾ।
ਜੀ। ਫਿਰ ਕਦੋਂ ਕੱਢਿਆ ਉਹ?
ਫਿਰ ਕਦੋਂ ਕੱਢਿਆ ਮੈਮ? ਜਦੋਂ ਮੈਨੂੰ ਲੱਗਿਆ ਨਾ ਕਿ ਮੇਰੀ ਹੁਣ ਰੂਹ ਦਾ ਗੁਜ਼ਾਰਾ ਨਹੀਂ ਹੋ ਰਿਹਾ, ਕਿਉਂਕਿ ਦੇਖੋ ਮੈਮ, singing ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਰੂਹ ਨਾਲ ਅਟੈਚ ਹੈ।
ਜੀ। ਜੀ।
ਆਪਾਂ ਸਾਰੀ ਚੀਜ਼ਾਂ ਛੱਡ ਸਕਦੇ ਹਾਂ, ਪਰ ਇੱਕ ਮਿਊਜ਼ਿਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਬੰਦੇ ਦਾ ਪਿਆਰ ਹੋ ਜਾਵੇ, ਉਹਨੂੰ ਬੰਦਾ ਨਹੀਂ ਛੱਡ ਸਕਦਾ।
ਜੀ।
ਮੈਨੂੰ ਲੱਗਦਾ ਕਿ ਜਿਹੜਾ ਮਿਊਜ਼ਿਕ ਹੈ ਮੇਰੇ ਮਰਨ ਤੋਂ ਬਾਅਦ ਹੀ ਖਤਮ ਹੋਏਗਾ, ਹੈ ਨਾ।
ਜੀ। ਤੇ ਤੇ ਤੁਸੀਂ ਕਿਸ ਨੂੰ ਆਪਣਾ ਜਿਵੇਂ ਆਈਡਲ ਕਿਸ ਨੂੰ ਮੰਨਦੇ ਹੋ? ਬਹੁਤ ਵੱਡੇ ਵੱਡੇ singer ਨੇ, ਹੈ ਨਾ, ਦਿਲਜੀਤ ਦੋਸਾਂਝ ਕਿੱਥੇ, ਮਤਲਬ ਵਰਲਡ ਵਾਈਡ ਜਿਹੜਾ ਉਹਨਾਂ ਨੂੰ ਪਿਆਰ ਮਿਲ ਰਿਹਾ ਹਰ ਕਿਸੇ ਤੋਂ, ਤੁਸੀਂ ਕਿਸ ਨੂੰ ਆਪਣਾ ਜਿਹੜਾ ਮੰਨਦੇ ਹੋ ਕਿ ਮੈਂ ਨਹੀਂ ਇਹਦੇ ਵਰਗਾ ਗਾਉਣਾ, ਇਹਦੇ ਵਰਗਾ ਬਣਨਾ?
ਜੀ ਮੈਮ, ਮੈਂ ਜਿਹੜਾ ਆਈਡਲ ਮੰਨਦਾ ਆਪਣਾ ਉਸਤਾਦ ਮਾਸ਼ਾ ਅਲੀ ਜੀ ਨੂੰ ਅਤੇ ਉਸਤਾਦ ਚਮਕੀਲਾ ਜੀ ਨੂੰ, ਅਤੇ ਜਿਹੜੇ ਅੱਜ ਕੱਲ੍ਹ ਦੇ ਨਵੇਂ singer ਨੇ, ਹੁਨਰ ਸਿੱਧੂ ਵੀਰਾ ਬਹੁਤ ਸੋਹਣਾ ਗਾਉਂਦਾ, ਗੁਲਾਬ ਸਿੱਧੂ ਵੀਰਾ ਬਹੁਤ ਸੋਹਣਾ ਗਾਉਂਦਾ।
ਜੀ। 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 ਜੀ।
ਮਤਲਬ ਮੈਂ ਚਾਹੁੰਦਾ ਕਿ ਮੈਂ ਉਹਨਾਂ ਵਰਗਾ ਗਾਵਾਂ ਅਤੇ ਉਮੀਦ ਹੈ ਕਿ ਅੱਗੇ ਜਿਹੜਾ ਹੁਣ ਗਾਣਾ ਆ ਰਿਹਾ ਉਹਨਾਂ ਵਰਗਾ ਹੀ ਹੋਏਗਾ।
ਜੀ। ਕਦੋਂ ਆ ਰਿਹਾ ਤੁਹਾਡਾ ਨਵਾਂ ਗਾਣਾ?
ਮੈਮ ਬਸ ਜਲਦੀ ਹੈ, ਆਡੀਓ ਰੈਡੀ ਹੋ ਚੁੱਕਿਆ ਹੈ ਅਤੇ ਜਿੰਨਾ ਭਾਈਆਂ ਨੇ ਮੈਨੂੰ ਸਾਰਿਆਂ ਨੇ ਸਪੋਰਟ ਕੀਤੀ ਹੈ, ਥੋੜ੍ਹਾ ਥੋੜ੍ਹਾ ਕਰਕੇ, ਹੈ ਨਾ, ਮਿਊਜ਼ਿਕ ਕਰਾਇਆ ਵਧੀਆ ਜਗ੍ਹਾ ਤੋਂ, ਹੈ ਨਾ।
ਜੀ। ਜੀ। ਜੀ।
ਹੁਣ ਅੱਗੇ ਵੀਡੀਓ ਦੀ ਤਿਆਰੀ ਹੈ ਅਤੇ ਜਲਦੀ ਆਏਗਾ।
ਜੀ। ਕਿੰਨੇ ਗਾਣੇ ਆ ਚੁੱਕੇ ਨੇ?
ਮੈਮ, ਮੇਰੇ ਇਸ ਟਾਈਮ ਮਾਰਕੀਟ ਦੇ ਵਿੱਚ ਅੱਠ ਗਾਣੇ ਆ ਚੁੱਕੇ ਨੇ।
ਤੇ ਕਿੰਨ ਕਿੰਨੇ ਮਤਲਬ ਕਿੰਨਾ ਸਪੋਰਟ ਮਿਲਿਆ ਉਹਨਾਂ ਗਾਣਿਆਂ ਨੂੰ, ਵਧੀਆ ਚੱਲੇ ਨੇ?
ਉਨ ਜੀ ਉਹਨਾਂ ਦਾ ਸਪੋਰਟ ਵਧੀਆ ਮਿਲਿਆ ਮੈਮ। ਮੇਰਾ ਬਾਪੂ ਗਾਣਾ ਆਇਆ ਸੀਗਾ, ਉਹਨੂੰ ਵੀ ਬਹੁਤ ਪਿਆਰ ਮਿਲਿਆ, ਅਤੇ ਜੇ ਮੈਂ ਅੱਜ ਕਿਤੇ ਲਾਈਵ ਗਾਉਣਾ, ਲਾਈਵ ਦੇ ਵਿੱਚ ਵੀ ਉਹਦਾ ਬਹੁਤ ਪਿਆਰ ਮਿਲਦਾ ਆ।
ਜੀ। ਸਾਨੂੰ ਤਾਂ ਤੁਸੀਂ ਗਾ ਕੇ ਸੁਣਾਇਆ ਨਹੀਂ ਲਾਈਵ।
ਮੈਮ ਹੁਣ ਸੁਣਾ ਦਿੰਦੇ ਹਾਂ।
ਸੁਣਾ ਦਿਓ।
ਖੁਸ਼ੀਆਂ ਤੂੰ ਨਾਲ ਬਾਪੂ ਆਪਣੇ ਹੀ ਲੈ ਗਿਆ, ਖੋਰੇ ਕਿਹੜੇ ਬੱਦਲਾਂ ਦੇ ਓਲੇ ਹੋ ਕੇ ਬਹਿ ਗਿਆ। ਰੱਖੀ ਤੂੰ ਖਿਆਲ ਪੁੱਤ ਜ਼ਿੰਮੇਵਾਰੀ ਸਾਂਭ ਲਈ, ਆਪਣੀ ਜੋਤ ਨੂੰ ਤੂੰ ਜਾਂਦਾ ਜਾਂਦਾ ਕਹਿ ਗਿਆ। ਮਿਲੀ ਬੜੀ ਦੁਨੀਆ ਜੋ ਆਪਣਾ ਏ ਕਹਿੰਦੀ, ਪਰ ਤੇਰੇ ਵਾਂਗੂ ਗਲ ਕੋਈ ਲਾਉਂਦਾ ਨੀ। ਭਾਵੇਂ ਟੁੱਟਿਆ ਵਾਂਗ ਖਡੌਣੇ ਦੇ, ਪਰ ਕਹਿ ਕੇ ਕਦੇ ਜਤਾਉਂਦਾ ਨੀ। ਕਿੰਜ ਤੁਰਨਾ ਦੁਨੀਆਦਾਰੀ ਵਿੱਚ ਕੋਈ ਬਾਪੂ ਵੀ ਨਾ ਸਿਖਾਉਂਦਾ ਨੀ।
ਤੁਸੀਂ ਕਿਹਾ ਗੁਲਾਬ ਸਿੱਧੂ, ਹੁਨਰ ਸਿੱਧੂ, ਤੁਸੀਂ ਤੁਹਾਨੂੰ ਇਹਨਾਂ ਦਾ ਗਾਣਾ ਮਤਲਬ ਇਨ- ਜਦੋਂ ਗਾਉਂਦੇ ਨੇ ਤੁਹਾਨੂੰ ਬਹੁਤ ਵਧੀਆ ਲੱਗਦਾ, ਇਹਨਾਂ ਦੀ singing ਬੜੀ ਵਧੀਆ ਲੱਗਦੀ ਹੈ।
ਜੀ ਜੀ।
ਇਹਨਾਂ ਦਾ ਕੋਈ ਗਾਣਾ ਸੁਣਾਓ ਸਾਨੂੰ।
ਹੋ ਡੱਬ ਵਿੱਚ ਲੋਹਾ ਪਾਵਾਂ ਕੰਨੀ ਨੱਤੀਆਂ, ਕੁੜੀਆਂ ਟਿਕਾਉਣ ਨੂੰ ਨੀ ਮੁੱਛਾਂ ਰੱਖੀਆਂ। ਉਹ ਪੈਗ ਲਾ ਕੇ ਪੈਸਾ ਨਾਲੇ ਪਰੀ ਦੇ ਪਿੱਛੇ ਅਸੀਂ ਕਦੇ ਵੀ ਨਾ ਲੜੇ ਬੱਲੀਏ। ਹੋ ਸਾਡੇ ਤੇ ਹੀ ਆਉਣ ਚੜ ਚੜ ਕੇ, ਉਹ ਜਿਹੜੇ ਸਾਡੇ ਸਿਰੋਂ ਚੜੇ ਬੱਲੀਏ। ਸਾਡੇ ਤੇ ਹੀ ਆਉਣ ਚੜ ਚੜ ਕੇ, ਉਹ ਜਿਹੜੇ ਸਾਡੇ ਸਿਰੋਂ ਚੜੇ ਬੱਲੀਏ।
ਜੀ, ਬਹੁਤ ਸੋਹਣਾ। ਜਦੋਂ ਤੁਸੀਂ ਲਿਖਦੇ ਹੋ, ਤੁਸੀਂ ਜਿਹੜਾ ਬਾਪੂ ਗਾਣਾ ਗਾਇਆ, ਉਹ ਕਿਤੇ ਨਾ ਕਿਤੇ ਤੁਹਾਡੇ ਹਾਲਾਤਾਂ ਨਾਲ ਵੀ ਮਿਲਦਾ ਜੁਲਦਾ ਹੈ, ਹੈ ਨਾ?
ਜੀ ਜੀ।
ਕਿਤੇ ਜਦੋਂ ਲਿਖਦੇ ਹੋ ਉਦੋਂ ਤੁ- ਹਾਲਾਤਾਂ ਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਸਾਰਾ ਜਿਹੜਾ ਹਾਲਾਤ ਨੇ ਉਹਨਾਂ ਨੂੰ ਗੀਤਾਂ ਦੇ ਰਾਹੀਂ, ਹੈ ਨਾ, ਬਿਆਨ ਕਰਦੇ ਹੋ, ਤਾਂ ਕੀ ਸੋਚ ਕੇ ਲਿਖਦੇ ਹੋ?
ਐਕਚੁਅਲੀ ਮੈਮ ਮੈਂ ਲਿਖਦਾ ਨਹੀਂ ਹੈਗਾ, ਮੈਂ ਓਨਲੀ ਗਾਉਣਾ ਆ, ਹੈ ਨਾ।
ਠੀਕ ਹੈ।
ਜਿਹੜੇ ਮੇਰੇ ਲਿਖੇ ਹੋਏ ਗੀਤ ਨੇ, ਮਤਲਬ ਜਿਹੜੇ ਮੈਨੂੰ ਗੀਤ ਮੈਂ ਹੁਣ ਤੱਕ ਗਾਏ ਨੇ, ਉਹ ਬਾਹਰੋਂ ਨੇ।
ਜੀ।
ਇਹ ਜਿਹੜਾ ਬਾਪੂ ਗਾਣਾ ਇੱਕ ਕੁੜੀ ਦਾ ਹੈ ਜੀ, ਬਠਿੰਡੇ ਤੋਂ ਕੁੜੀ ਜੋਤ ਕੌਰ, ਹੈ ਨਾ।
ਜੀ। ਜੀ। ਜੀ।
ਉਸ ਕੁੜੀ ਨੇ ਮੈਨੂੰ ਲਿਖ ਕੇ ਦਿੱਤਾ ਸੀ ਇਹ ਗਾਣਾ, ਤੇ ਉਹ ਕਹਿੰਦੀ ਮਤਲਬ ਸੁੱਖ ਨਾਲ ਮੇਰਾ ਬਾਪੂ ਹੈਗਾ ਮੇਰੇ ਕੋਲ, ਹੈ ਨਾ।
ਜੀ। ਜੀ।
ਤੇ ਜਿਨ੍ਹਾਂ ਦੇ ਬਾਪੂ ਨਹੀਂ ਹੈਗੇ ਨਾ, ਉਹ ਉਹਨਾਂ ਨੂੰ ਇਹ ਪਤਾ ਵੀ ਉਹਨਾਂ ਦੀ ਕਿਆ ਕੰਡੀਸ਼ਨ ਹੈ।
ਜੀ। ਜੀ।
ਕਿਉਂਕਿ ਦੇਖੋ ਬਾਪੂ ਜਿੱਦਾਂ ਮਰਜ਼ੀ ਦਾ ਹੋਵੇ, ਸਿਰ ਤੇ ਸਿਰ ਤੇ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਬਾਪੂ ਇਹੋ ਜਿਹੀ ਚੀਜ਼ ਹੈ ਕਿ ਜਿਹੜੇ ਅੱਛਾ ਬੁਰਾ ਰਾਹ ਸਾਨੂੰ ਦਿਖਾਉਂਦੇ ਨੇ ਤੇ ਸਾਨੂੰ ਹਮੇਸ਼ਾ ਉਂਗਲੀ ਫੜ ਕੇ ਚੱਲਣਾ ਸਿਖਾਉਂਦੇ ਨੇ ਕਿ ਬੇਟਾ ਇਹ ਚੀਜ਼ ਗਲਤ ਹੈ, ਇਹ ਚੀਜ਼ ਇੱਧਰ ਨੂੰ ਚੱਲ, ਇੱਥੇ ਮਿੱਟੀ ਹੈ, ਇੱਥੇ ਟੋਣਾ, ਇੱਥੇ ਪੱਥਰ ਹੈ, ਇੱਥੇ ਗਿਰ ਜਾਏਗਾ, ਹੈ ਨਾ।
ਜੀ, ਬਾਪੂ ਤਾਂ ਬਾਪੂ ਹੀ ਹੈ। ਜੀ। ਜੀ।
ਉਹ ਆਪਣੇ ਨਾਲ ਨਾਲ ਸਿਖਾਉਂਦੇ ਨੇ ਤੇ ਜਿਹੜੇ ਉਹਨਾਂ ਦੇ ਵਿੱਚ ਗੁਣ ਹੁੰਦੇ ਨੇ ਉਹ ਸਾਡੇ ਤੱਕ ਪਹੁੰਚਾਉਂਦੇ ਨੇ ਕਿ ਹਾਂ ਨਾ ਇਹ ਚੀਜ਼ ਸਹੀ ਹੈ।
ਅ, ਚਲੋ ਬਹੁਤ ਬਹੁਤ ਧੰਨਵਾਦ ਅਭੈ। ਅਸੀਂ ਚਾਹਾਂਗੇ ਤੁਹਾਡੇ ਜਿੰਨੇ ਵੀ ਗਾਣੇ ਹੁਣ ਤੱਕ ਆਏ ਨੇ ਤੇ ਜਿੰਨੇ ਵੀ ਆਉਣ ਵਾਲੇ ਨੇ, ਸਾਰੇ ਦਰਸ਼ਕ ਉਹਨੂੰ ਬਹੁਤ ਜ਼ਿਆਦਾ ਪਿਆਰ ਦੇਣ, ਤਾਂ ਜਿੱਥੇ ਤੱਕ ਤੁਸੀਂ ਪਹੁੰਚਣਾ ਚਾਹੁੰਦੇ ਹੋ ਤੁਸੀਂ ਜ਼ਰੂਰ ਉੱਥੇ ਤੱਕ ਪਹੁੰਚੋ। ਤਾਂ ਇਹ ਸੀ ਸਾਡੀ ਗੱਲਬਾਤ singer ਅਭੈ ਦੇ ਨਾਲ। ਤੇ ਜੋ singer ਚਲੋ ਜਲਦੀ ਹੀ ਇਹ ਬਣ ਵੀ ਜਾਣਗੇ ਤੇ ਹੈਗੇ ਵੀ ਨੇ, ਤਾਂ ਇਹੋ ਜਿਹੀਆਂ ਹੋਰ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਸੁਰਿੰਦਰ ਦੇ ਨਾਲ।